ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ ਸਾਹਿਬ ਕਮਾਲ ਬਾਦਸ਼ਾਹ ਦਰਵੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਇਤਿਹਾਸਿਕ ਅਸਥਾਨ ਗੁਰਦੁਆਰਾ ਜਾਮਨੀ ਸਾਹਿਬ। ਇਹ ਸਥਾਨ ਫਿਰੋਜ਼ਪੁਰ ਸ਼ਹਿਰ ਤੋਂ ਕੁਝ ਕੁ ਦੂਰ ਪਿੰਡ ਮਜੀਦਪੁਰ ਵਿੱਚ ਸੁਸ਼ੋਭਿਤ ਹੈ। ਆਓ ਇੱਥੇ ਇਤਿਹਾਸਿਕ ਸਥਾਨ ਗੁਰਦੁਆਰਾ ਜਾਮਨੀ ਸਾਹਿਬ ਜੀ ਦੇ ਦਰਸ਼ਨ ਕਰੀਏ ਅਤੇ ਇਸ ਅਸਥਾਨ ਦੇ ਇਤਿਹਾਸ 'ਤੇ ਝਾਤ ਮਾਰੀਏ। ਦਸਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦ ਖਿਦਰਾਨਾ ਦੀ ਢਾਬ, ਜਿਸ ਨੂੰ ਹੁਣ ਸ੍ਰੀ ਮੁਕਤਸਰ ਸਾਹਿਬ ਕਿਹਾ ਜਾਂਦਾ ਹੈ, ਉੱਥੇ ਜੰਗ ਤੋਂ ਹੁੰਦੇ ਹੋਏ ਇਸ ਅਸਥਾਨ 'ਤੇ ਆਏ ਸਨ। ਉਸ ਸਮੇਂ ਇਸ ਸਥਾਨ 'ਤੇ ਜੰਗਲ ਵਰਗਾ ਮਾਹੌਲ ਸੀ। ਇਸ ਜਗ੍ਹਾ ਇੱਕ ਜੰਡ ਦਾ ਰੁੱਖ ਸੀ, ਜਿਸ ਹੇਠਾਂ ਬੈਠ ਗੁਰੂ ਸਾਹਿਬ ਜੀ ਨੇ ਆਰਾਮ ਕੀਤਾ ਸੀ। ਜਿਹੜਾ ਜੰਡ ਸਾਹਿਬ ਹੁਣ ਇਸ ਟਾਈਮ ਆਪਾਂ ਦੇਖ ਰਹੇ ਹਾਂ, ਇਸ ਜੰਡ ਸਾਹਿਬ ਨਾਲ ਗੁਰੂ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ ਅਤੇ ਗੁਰੂ ਸਾਹਿਬ ਜੀ ਇਸ ਜੰਡ ਹੇਠ ਬੈਠ ਆਰਾਮ ਕਰ ਰਹੇ ਸਨ। ਐਨੇ ਨੂੰ ਜੰਡ ਦੇ ਨਜ਼ਦੀਕ ਇੱਕ ਬਾਜ ਅਤੇ ਇੱਕ ਤਿੱਤਰ ਆ ਗਏ। ਬਾਜ ਨੇ ਤਿੱਤਰ ਨੂੰ ਬੁਰੀ ਤਰ੍ਹਾਂ ਮਾਰਨਾ ਸ਼ੁਰੂ ਕਰ ਦਿੱਤਾ। ਤਾਂ ਇਹ ਸਭ ਹੁੰਦਾ ਦੇਖ ਗੁਰੂ ਸਾਹਿਬ ਜੀ ਚੁੱਪਚਾਪ ਦੇਖ ਰਹੇ ਸਨ। ਗੁਰੂ ਜੀ ਦੇ ਨਾਲ ਮੌਜੂਦਾ ਸਿੰਘ ਬੜੇ ਹੈਰਾਨ ਹੋਏ ਅਤੇ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ ਕਿ ਆਪ ਜੀ ਦੇ ਸਾਹਮਣੇ ਬਾਜ ਨੇ ਤਿੱਤਰ ਨੂੰ ਮਾਰ ਦਿੱਤਾ, ਪਰ ਆਪ ਜੀ ਨੇ ਕੁਝ ਨਹੀਂ ਕਿਹਾ ਅਤੇ ਨਾ ਹੀ ਸਾਨੂੰ ਇਹਨੂੰ ਛੁਡਾਉਣ ਦਾ ਕੋਈ ਹੁਕਮ ਦਿੱਤਾ। ਤਾਂ ਸਿੰਘਾਂ ਨੇ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੂੰ ਪ੍ਰਸ਼ਨ ਕੀਤਾ ਤਾਂ ਗੁਰੂ ਜੀ ਨੇ ਸਿੰਘਾਂ ਦੇ ਸਵਾਲ ਦਾ ਜਵਾਬ ਦੇਣਾ ਕੀਤਾ। ਗੁਰੂ ਸਾਹਿਬ ਜੀ ਦੱਸਦੇ ਹਨ ਕਿ ਇਹ ਤਿੱਤਰ ਪਿਛਲੇ ਜਨਮ ਵਿੱਚ ਜੱਟ ਸੀ ਅਤੇ ਇਹ ਜੋ ਬਾਜ ਹੈ, ਇਹ ਪਿਛਲੇ ਜਨਮ 'ਚੋਂ ਬਾਣੀਆ ਸੀ। ਇਹ ਇੱਕ ਸ਼ਾਹੂਕਾਰ ਸੀ ਅਤੇ ਪਿਛਲੇ ਜਨਮ ਵਿੱਚ ਜੱਟ ਨੇ ਇਸ ਬਾਣੀਏ ਕੋਲੋਂ ਕਰਜ਼ਾ ਲਿਆ ਸੀ। ਜਦੋਂ ਬਾਣੀਏ ਨੇ ਜੱਟ ਨੂੰ ਪੁੱਛਿਆ ਕਿ ਮੈਂ ਪੈਸੇ ਤਾਂ ਤੈਨੂੰ ਦੇ ਦਿੰਦਾ ਹਾਂ, ਪਰ ਜਾਮਨੀ ਕਿਸ ਦੀ ਦੇਵੇਂਗਾ?
ਯਾਨੀ ਤੇਰਾ ਗਰੰਟਡ ਕੌਣ ਹੋਵੇਗਾ? ਤਾਂ ਜੱਟ ਨੇ ਕਿਹਾ, ਮੇਰੀ ਜਾਮਨੀ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਪਾਤਸ਼ਾਹ ਮਹਾਰਾਜ ਦੇਣਗੇ। ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਹਾਂ ਕਿ ਮੈਂ ਤੇਰਾ ਕਰਜ਼ਾ ਮੋੜ ਜਾਊਂਗਾ। ਤਾਂ ਇਸ ਤਰ੍ਹਾਂ ਬਾਣੀਏ ਨੇ ਜੱਟ ਨੂੰ ਕਰਜ਼ਾ ਦੇ ਦਿੱਤਾ। ਤਾਂ ਸਮਾਂ ਬੀਤਦਾ ਗਿਆ, ਪਰ ਜੱਟ ਨੇ ਕਰਜ਼ਾ ਵਾਪਸ ਨਾ ਕੀਤਾ। ਤਾਂ ਇੱਕ ਦਿਨ ਜਦੋਂ ਜੱਟ ਦੀ ਮੌਤ ਹੋ ਗਈ ਤਾਂ ਉਹ ਇਸ ਤਿੱਤਰ ਦੀ ਜੂਨ ਵਿੱਚ ਪੈ ਗਿਆ। ਤਾਂ ਬਾਣੀਆ ਵੀ ਆਪਣੀ ਉਮਰ ਭੋਗ ਕੇ ਅਗਲੇ ਜਨਮ ਵਿੱਚ ਇਸ ਬਾਜ ਦੀ ਜੋਨੀ ਵਿੱਚ ਆਣ ਪਿਆ। ਗੁਰੂ ਜੀ ਨੇ ਦੱਸਿਆ, ਇਹਨਾਂ ਦੀ ਜਾਮਨੀ ਕਰਕੇ ਹੀ ਮੈਂ ਅੱਜ ਇੱਥੇ ਆਇਆ ਹਾਂ। ਅੱਜ ਬਾਣੀਏ ਨੇ, ਜੋ ਕਿ ਬਾਜ ਦੀ ਜੂਨ ਵਿੱਚ ਹੈ, ਇਸ ਜੱਟ ਨੂੰ ਜਿਹੜਾ ਤਿੱਤਰ ਦੇ ਰੂਪ ਵਿੱਚ ਹੈ, ਮੈਂ ਇੱਥੇ ਇਸ ਨੂੰ ਮਾਰ ਕੇ ਆਪਣਾ ਹਿਸਾਬ ਬਰਾਬਰ ਕਰ ਲਿਆ। ਇਸ ਦੇ ਨਾਲ ਹੀ ਮੇਰੀ ਜਾਮਨੀ ਵੀ ਖਤਮ ਹੋ ਗਈ। ਇਹ ਸਾਰਾ ਕੌਤਕ ਦੇਖ ਕੇ ਗੁਰੂ ਜੀ ਦੇ ਸਿੱਖ ਸਤਿਗੁਰਾਂ ਦੇ ਚਰਨਾਂ ਵਿੱਚ ਨਤਮਸਤਕ ਹੋਏ। ਗੁਰੂ ਸਾਹਿਬ ਜੀ ਸਾਨੂੰ ਇਸ ਸਾਖੀ ਵਿੱਚ ਉਪਦੇਸ਼ ਕਰਦੇ ਹਨ ਕਿ ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ ਅਤੇ ਜੇ ਕਿਸੇ ਤੋਂ ਉਧਾਰ ਲਿਆ, ਉਹ ਜਿਉਂਦੇ ਜੀ ਜ਼ਰੂਰ ਮੋੜਨਾ ਜ਼ਰੂਰੀ ਆ, ਕਿਉਂਕਿ ਗੁਰਬਾਣੀ ਦਾ ਵੀ ਵਾਜ ਪਰਾਈ ਵਸਤ ਕਿਉ ਰਖੀਏ, ਦਿੱਤੇ ਹੀ ਸੁੱਖ ਹੋਏ, ਕਿਉਂਕਿ ਕਰਜ਼ੇ ਦੀ ਪੰਡ ਅਗਲੇ ਜਨਮ 'ਚ ਨਾਲ ਜਾਂਦੀ ਆ। ਇਸ ਵਰ ਹੈ ਕਿ ਜੋ ਸੰਗਤ ਸ਼ਰਧਾ ਭਾਵਨਾ ਨਾਲ ਸਤਿਗੁਰ ਜੀ ਦਾ ਓਟ ਆਸਰਾ ਲੈ ਕੇ ਇੱਥੇ ਆ ਕੇ ਇਸ਼ਨਾਨ ਕਰਦੀ ਹੈ, ਉਸਦੇ ਸਿਰ 'ਤੇ ਕਿੰਨਾ ਵੀ ਕਰਜ਼ਾ ਕਿਉਂ ਨਾ ਹੋਵੇ, ਉਹ ਉਤਰ ਜਾਂਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਗੁਰਦੁਆਰਾ ਜਾਮਨੀ ਸਾਹਿਬ ਵਿੱਚ ਦੂਰੋਂ ਦੂਰੋਂ ਸੰਗਤ ਪਹੁੰਚਦੀ ਹੈ ਅਤੇ ਜਿਨ੍ਹਾਂ ਉੱਪਰ ਲੱਖਾਂ ਕਰੋੜਾਂ ਦਾ ਕਰਜ਼ਾ ਹੁੰਦਾ ਹੈ, ਉਹ ਉਤਰ ਜਾਂਦਾ ਹੈ। ਇੱਥੇ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰੋ ਅਤੇ ਉਪਰੰਤ ਗੁਰੂ ਜੀ ਦੇ ਦਰਸ਼ਨ ਕਰੋ ਅਤੇ ਤੁਹਾਡੇ ਮਨ ਦੀ ਹਰ ਮੁਰਾਦ, ਇੱਛਾ ਇਸ ਗੁਰਦੁਆਰਾ ਸਾਹਿਬ ਤੋਂ ਪੂਰੀ ਹੋਵੇਗੀ।
ਦੇ ਨਮਸਕਾਰਾਂ ਸਿੱਖ ਸੰਗਤਾਂ ਕਰ ਰਹੀਆਂ ਨੇ।
ਵਾਹਿਗੁਰੂ ਸੱਚੇ ਪਾਤਸ਼ਾਹ ਤੇਰਾ ਹੀ।
ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ, ਪਾਈਏ ਦੇ ਮਹਾਂਵਾਕਾਂ ਅਨੁਸਾਰ ਪਾਤਸ਼ਾਹ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਕੁਝ ਦਿਨ ਸੇਵਾਵਾਂ ਕੀਤੀਆਂ ਨੇ ਤੇ ਗੁਰੂ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਕਲਗੀਧਰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਤੇ ਨਮਸਕਾਰ ਕਰਕੇ ਗਰੀਬ ਨਵਾਜ ਦਾਤਾ ਜੀ ਤੋਂ ਖੁਸ਼ੀ ਪ੍ਰਾਪਤ ਕੀਤੇ ਹਨ। ਦਾਤਾ ਜੀ, ਕਿਰਪਾ ਕਰੋ, ਅਸੀਂ ਆਪਣੇ ਘਰ ਪਰਿਵਾਰਾਂ ਦੇ ਵਿੱਚ ਜਾਣਾ ਚਾਹੁੰਦੇ ਹਾਂ। ਇਸ ਵਾਸਤੇ ਦਾਤਾ ਜੀ, ਜਦੋਂ ਫੇਰ ਸਬੱਬ ਮਾਰਿਆ, ਆਪ ਜੀ ਦੇ ਦਰਸ਼ਨ ਨਜ਼ਾਰੇ ਕਰਨ ਵਾਸਤੇ ਪਹੁੰਚਾਂਗੇ। ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਸ੍ਰੀ ਅਨੰਦਪੁਰ ਸਾਹਿਬ ਤੋਂ ਇਹ ਜਥਾ ਵਾਪਸ ਗੁਰੂ ਦੀ ਗੁਰਬਾਣੀ ਦਾ ਨਿਤਨੇਮ ਕਰਦੇ ਹਨ। ਉਪਰੰਤ ਆਪਣੇ ਘਰ ਦੇ ਕਾਰੋਬਾਰ ਸੰਭਾਲ ਕੇ ਤੇ ਗੁਰੂ ਕੇ ਪਿਆਰਿਓ ਆਪਣੇ ਖੇਤਾਂ ਦੇ ਵਿੱਚ ਜਾ ਕੇ।
ਇਸ ਸਥਾਨ ਤੇ ਸੰਗਤਾਂ ਦੂਰ ਦੁਰਾਡੇ ਤੋਂ ਮੱਸਿਆ ਤੇ ਪੁੰਨਿਆ ਦੇ ਦਿਹਾੜੇ ਵੱਡੀ ਗਿਣਤੀ ਵਿੱਚ ਦਰਸ਼ਨ ਕਰਨ ਆਉਂਦੀਆਂ ਹਨ। ਐਤਵਾਰ ਵਾਲੇ ਦਿਨ ਬਹੁਤ ਜ਼ਿਆਦਾ ਸੰਗਤਾਂ ਇੱਥੇ ਪੁੱਜਦੀਆਂ ਹਨ। ਆਓ ਆਪਾਂ ਵੀ ਬਾਣੀ ਤੇ ਬਾਣੇ ਦੇ ਧਾਰਨੀ ਬਣੀਏ, ਗੁਰੂ ਜੀ ਦੇ ਦੱਸੇ ਹੋਏ ਮਾਰਗ 'ਤੇ ਚੱਲੀਏ ਅਤੇ ਆਪਣੇ ਬੱਚਿਆਂ ਨੂੰ ਗੁਰੂ ਧਿਆਨ ਨਾਲ ਜੋੜੀਏ। ਇਸ ਗੁਰਦੁਆਰਾ ਸਾਹਿਬ ਵਿੱਚ ਅੰਮ੍ਰਿਤ ਸੰਚਾਰ ਵੀ ਕਰਵਾਇਆ ਜਾਂਦਾ ਹੈ। ਬੜੀ ਵੱਡੀ ਗਿਣਤੀ ਵਿੱਚ ਸੰਗਤਾਂ ਖੰਡੇ ਦੀ ਪਾਹੁਲ ਛਕਦੀਆਂ ਹਨ ਅਤੇ ਖਾਲਸੇ ਦਾ ਰੂਪ ਧਾਰਦੀਆਂ ਹਨ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਫਿਰੋਜ਼ਪੁਰ ਤੋਂ ਅੱਠ ਕੁ ਕਿਲੋਮੀਟਰ ਦੂਰ ਲੁਧਿਆਣਾ ਰੋਡ 'ਤੇ ਸੁਸ਼ੋਭਿਤ ਹੈ। ਵੱਡੇ ਰੋਡ 'ਤੇ ਇੱਕ ਸੁੰਦਰ ਗੇਟ ਬਣਿਆ ਹੋਇਆ ਹੈ, ਜਿੱਥੇ ਗੁਰੂ ਸਾਹਿਬ ਜੀ ਦੇ ਘੋੜੇ ਤੇ ਤਿੱਤਰ ਅਤੇ ਬਾਜ ਦੀ ਤਸਵੀਰ ਬਣੀ ਹੋਈ ਹੈ। ਇਹ ਸਥਾਨ ਬਹੁਤ ਹੀ ਰਮਣੀਕ ਜਗ੍ਹਾ 'ਤੇ ਸੁਸ਼ੋਭਿਤ ਹੈ।
ਸੰਗਤ ਜੀ, ਇਸ ਤਰ੍ਹਾਂ ਆਪਾਂ ਇਸ ਗੁਰਦੁਆਰੇ ਆ ਕੇ ਦਰਸ਼ਨ ਕਰਕੇ ਗੁਰੂ ਜੀ ਦੇ ਦੱਸੇ ਹੋਏ ਮਾਰਗ 'ਤੇ ਚੱਲਦੇ ਹੋਏ ਆਪਣੇ ਬੱਚਿਆਂ ਨੂੰ ਗੁਰੂ ਧਿਆਨ ਨਾਲ ਜੋੜੀਏ ਅਤੇ ਪਰਮਾਤਮਾ ਦੇ ਨਾਲ ਨਾਲ ਜੁੜੀਏ, ਕਿਉਂਕਿ ਗੁਰਬਾਣੀ ਤੋਂ ਉੱਤੇ ਕੁਛ ਵੀ ਨਹੀਂ ਹੈਗਾ। ਪਰਮਾਤਮਾ ਵਾਹਿਗੁਰੂ ਕਣ ਕਣ ਵਿੱਚ ਮੌਜੂਦ ਆ। ਬਸ ਆਪਾਂ ਨੂੰ ਉਸਨੂੰ ਹਮੇਸ਼ਾ ਪਲ ਪਲ ਯਾਦ ਕਰਨਾ ਚਾਹੀਦਾ, ਜੋ ਵੀ ਦਿੱਤਾ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਅਤੇ ਵਾਹਿਗੁਰੂ ਜੀ ਸਾਡੀ ਬਾਂਹ ਜ਼ਰੂਰ ਫੜਦੇ ਆ। ਵਾਹਿਗੁਰੂ ਜੀ। ਸੰਗਤ ਜੀ, ਆਸ ਕਰਦੀ ਹਾਂ ਕਿ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ ਹੋਵੇ। ਜੇਕਰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।